ਕੰਮ ਤੇ ਜਾਇਆ ਕਰੇ, ਆਉਂਦਿਆਂ ਦੇ ਛਿੱਤਰ ਮਾਰਿਆ ਕਰੇ, ਹਾਂ, ਤੇ ਜਾਂਦਿਆਂ ਦੇ ਛਿੱਤਰ ਮਾਰਿਆ ਕਰੇ।
ਬਿਲਕੁਲ ਜੀ, ਬਿਲਕੁਲ।
ਲੋਕ ਸਾਰਾ ਜਿਹੜਾ ਪਿੰਡ ਇਕੱਠਾ ਹੋ ਗਿਆ ਤੇ ਰਾਜਾ ਆਂਹਦਾ ਕੰਮ ਤਾਂ ਅੱਜ, ਕਹਿੰਦਾ ਲੋਕ ਜਾਗ ਗਏ ਆ, ਕਹਿੰਦਾ ਅੱਜ ਤਾਂ ਖੈਰ ਨਹੀਂ। ਲੋਕ ਇਕੱਠੇ ਹੋ ਕੇ ਗਏ।
ਬਿਲਕੁਲ ਜੀ।
ਉਹ ਆਂਹਦੇ ਜੀ ਐ ਕਰੋ ਵੀ ਸਾਨੂੰ ਆਹ ਬੰਦੇ ਦਾ ਘਾਟਾ, ਕਹਿੰਦੇ ਇੱਕ ਬੰਦਾ ਛਿੱਤਰ ਮਾਰਦਾ ਸਾਨੂੰ, ਅਸੀਂ ਲੇਟ ਹੋ ਜਾਂਦੇ ਆਂ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਨਾ ਥੋੜ੍ਹੇ ਜਿਹੇ ਬੰਦੇ ਵੱਧ ਰੱਖੋ। ਉਹ ਕਹਿੰਦਾ ਕਿੰਨੇ ਆ ਤੁਹਾਡੇ ਮੁਹੱਲੇ 'ਚ? ਉਹ ਕਹਿੰਦੇ 100 ਆ।
ਬਿਲਕੁਲ ਜੀ।
ਉਹਨੇ 10 ਰੱਖ ਲਏ ਉਹਨਾਂ 'ਚੋਂ ਮਾਰਨ ਵਾਸਤੇ।
ਅੱਛਾ ਜੀ।
ਛਿੱਤਰ ਰੱਖ ਲਏ। ਚਲੋ ਜੀ, ਫੇਰ ਉਹ ਮਾਰਨ ਤੇ ਆਏ ਤੇ ਫੇਰ ਇੱਕ ਦਿਨ ਪੂਰੇ ਭੜਕ ਗਏ, ਆਂਢ ਗੁਆਂਢ ਪੂਰਾ ਭੜਕ ਕੇ ਗਏ।
ਬਿਲਕੁਲ ਜੀ।
ਡਾਂਗਾਂ ਉਹਨਾਂ ਦੇ ਹੱਥ 'ਚ, ਨਾ ਛਿੱਤਰ।
ਬਿਲਕੁਲ ਜੀ।
ਛਿੱਤਰ ਹੱਥ ਦੇ ਵਿੱਚ। ਰਾਜਾ ਕਹਿੰਦਾ, ਇਹ ਕਹਿੰਦਾ ਕੰਮ ਗਿਆ, ਮੇਰੇ ਕੋਲ ਫੋਰਸ 100 ਆ।
ਬਿਲਕੁਲ ਜੀ।
ਇਹ ਬੰਦਾ 1000 ਇਕੱਠਾ ਆ ਗਿਆ। ਹਾਂਜੀ। ਇਹ ਰਾਜਾ ਤੂੰ ਅੱਜ ਗਿਆ, ਰਾਜਾ ਤੂੰ ਅੱਜ ਗਿਆ।
ਬਿਲਕੁਲ ਜੀ।
ਰਾਜੇ ਨੂੰ ਮੋਕ ਪੈਣ ਵਾਲੀ ਹੋ ਗਈ।
ਬਿਲਕੁਲ ਜੀ।
ਉਦੋਂ ਡਾਇਪਰ ਤਾਂ ਹੁੰਦੇ ਨਹੀਂ ਸੀ, ਉਹਨੇ ਲੀੜਾ ਜਿਹਾ ਲਾ ਕੇ ਰੱਖ ਲਿਆ।
ਅੱਛਾ ਜੀ।
ਵੀ ਇੱਕ ਵਾਰੀ ਕਹਿੰਦਾ ਵੀ ਔਖੇ ਜਿਹੇ ਹੋ ਗਏ।
ਜੀ, ਜੀ।
ਕਰਦੇ ਕਰਾਉਂਦੇ ਕੀ ਪਹੁੰਚਿਆ ਵੀ ਜਦੋਂ ਉਹ ਗਏ, ਬਿਲਕੁਲ। ਛਿੱਤਰ ਐਂ ਵਿਖਾਏ, ਹਾਂ। ਰਾਜੇ ਨੂੰ ਆਂਹਦੇ, ਕਹਿੰਦੇ ਰਾਜਾ ਸਾਹਿਬ, ਅਸੀਂ ਦੋ ਦੋ ਆਪਦੇ ਆਪ ਹੀ ਮਾਰ ਲੈਂਦੇ ਆਂ, ਸਾਨੂੰ ਜਾਣ ਦਿਓ, ਹਾਂ। ਅਸੀਂ ਆਪੇ ਹੀ ਮਾਰ ਲਿਆ ਕਰਾਂਗੇ ਤੁਹਾਡੇ ਕੋਲ ਲੰਘਦੇ ਦੀ। ਹਾਂ। ਉਹ ਆਂਹਦਾ ਲੋਕ ਨਹੀਂ ਜਾਗਦੇ।
ਅਜੇ ਵੀ।
ਕੰਮ ਤੇ ਹੀ ਹੋਇਆ ਪਿਆ।
ਬਿਲਕੁਲ ਜੀ।
ਆਪਾਂ ਤਾਂ ਛਿੱਤਰ ਫੜ ਕੇ ਆਪਦੇ ਮਾਰਨ ਨੂੰ ਫਿਰਦੇ ਆਂ।
ਬਿਲਕੁਲ ਜੀ।
ਨਾ ਸਾਨੂੰ ਪਾਰਟੀਆਂ, ਜੇ ਸਾਨੂੰ, ਸਰਦਾਰ ਸਾਹਿਬ, ਤੁਸੀਂ ਕੋਈ ਗੱਲ ਕਹਿਣ ਲੱਗੇ ਸੀ।
ਬਿਲਕੁਲ ਜੀ।
ਜੇਕਰ ਸਾਨੂੰ ਪਾਰਟੀਆਂ ਬਚਾਉਣ ਵਾਲੀਆਂ ਹੁੰਦੀਆਂ, ਪਾਰਟੀ ਚਾਹੇ ਕੋਈ ਵੀ ਆ, ਚਾਹੇ ਅਕਾਲੀ ਦਲ ਹੋਵੇ, ਹਾਂਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਚਾਹੇ ਆ ਝਾੜੂ ਚੱਪੇ ਹੋਵੇ, ਜੀ। ਚਾਹੇ ਉਹ ਕਾਂਗਰਸ ਹੋਵੇ, ਬਿਲਕੁਲ। ਚਾਹੇ ਉਹ ਹੋਰ ਕਿਹੜੀ ਰਹਿ ਗਈ ਆ, ਬੀਜੇਪੀ ਆ ਗਈ, ਜਾਂ ਕੋਈ ਵੀ।
ਬਿਲਕੁਲ ਜੀ। ਕੋਈ ਵੀ ਹੋਵੇ।
ਅੱਛਾ, ਤੁਸੀਂ ਸੁਖਬੀਰ ਬਾਦਲ ਅੱਜ ਕੱਲ੍ਹ ਯਾਤਰਾ ਕਰਦਾ ਫਿਰਦਾ।
ਬਿਲਕੁਲ ਜੀ।
ਕੀ ਬਚਾਓ ਅਖੇ?
ਪੰਜਾਬ ਬਚਾਓ।
ਹੁਣ ਸਾਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੂੰ, ਦੰਦੀਆਂ ਕਿਹੜਾ ਵੱਢੀ ਜਾਂਦਾ ਪੰਜਾਬ?
ਬਿਲਕੁਲ, ਇਹ ਗੱਲ ਨੋਟ ਕਰਨੀ ਹੈ। ਬਚਾਉਣਾ
ਵੀ ਦੰਦੀਆਂ ਕਿਹੜਾ ਵੱਢ ਰਿਹਾ ਪੰਜਾਬ ਦੇ?
ਬਿਲਕੁਲ ਜੀ, ਬਿਲਕੁਲ।
ਅੱਛਾ, ਆ ਬਾਪੂ ਜੀ, ਮੈਨੂੰ ਅੱਜ ਮੈਂ ਸਾਹਮਣੇ ਖੜਾ।
ਬਿਲਕੁਲ।
ਮੇਰੇ ਦਾਦੇ ਪੜਦਾਦੇ ਵੀ ਦਿਹਾੜੀ ਕਰਦੇ ਸੀ, ਮੇਰਾ ਡੈਡੀ ਵੀ ਦਿਹਾੜੀ ਕਰਦਾ, ਉਹ ਹੁੰਦਾ ਅਕਾਲੀਆਂ ਦਾ ਫੈਨ ਹੀ ਸੀ।
ਬਿਲਕੁਲ ਜੀ।
ਫਿਰ ਮੇਰੀ ਮਾਤਾ ਨੇ ਆਪਦੇ ਪਿਓ ਦੇ ਘਰੇ ਵੀ ਕੰਮ ਕੀਤਾ, ਹਾਂਜੀ। ਤੇ ਆ ਕੇ ਮੇਰੇ ਬਾਪ ਦੇ ਘਰੇ ਵੀ ਕੰਮ ਕੀਤਾ।
ਬਿਲਕੁਲ।
ਅੱਜ ਅਸੀਂ ਜਵਾਨ ਆਂ, ਅਸੀਂ ਅੱਜ ਉਹਨਾਂ ਨੂੰ ਕਰਕੇ ਖਵਾਉਣਾ ਸੀ। ਬਿਲਕੁਲ। ਤੇ ਅੱਜ ਇਹ ਮੇਰੀ ਇਕੱਲੇ ਦੀ ਕਹਾਣੀ ਨਹੀਂ, ਘਰ ਘਰ ਦੀ ਕਹਾਣੀ ਆ ਇਹ।
ਘਰ ਘਰ
ਵੀ ਮੁੰਡਾ ਪੜ੍ਹਾ ਲਿਆ, ਹਾਂ। ਲਿਖਾ ਲਿਆ, ਵੀ ਚੱਲ ਭਾਈ ਇਹ ਆਪਾਂ ਨੂੰ ਕੁਝ ਨਾ ਕੁਝ ਹੁਣ ਕਰਕੇ ਦੇਊਗਾ।
ਬਿਲਕੁਲ ਜੀ।
ਪਰ ਹੋਇਆ ਕੀ?
ਜੀ।
ਉਹ ਮੁੰਡਾ ਬੇਰੁਜ਼ਗਾਰ ਆ, ਹਾਂਜੀ। ਤੇ ਅੱਜ ਵੀ ਉਹੀ ਮਾਂ ਬਾਪ ਦਿਹਾੜੀਆਂ ਕਰਦਾ ਫਿਰਦਾ ਬੁੱਢੇ ਹੋਏ ਬਾਰੇ।
ਬਿਲਕੁਲ ਜੀ।
ਅੱਛਾ, ਹੁਣ ਜਿਹੜਾ ਇਹਦਾ ਬਾਪੂ ਬਾਦਲ ਦਾ ਸੀ, ਉਹਦਾ ਤਾਂ ਨਹੀਂ ਮੈਨੂੰ ਪਤਾ ਵੀ ਕੀ ਕਰਦਾ ਸੀ ਕੀ ਨਹੀਂ।
ਬਿਲਕੁਲ ਜੀ।
ਪਰ ਬਾਪੂ ਬਾਦਲ, ਇੰਨੀ ਕੁ ਉਮਰ ਦਾ ਹੋ ਕੇ ਵੀ, ਹਾਂ।
ਹਾਂਜੀ।
ਚਲ ਮੈਂ ਕਹਿੰਦਾ ਇੰਨੀ ਉਮਰ ਤਾਂ ਸਾਰੇ ਪੰਜਾਬ ਦੀ ਹੋਵੇ, ਪਤਾ ਨਹੀਂ ਕਿਹੜੇ ਹੀਰੇ ਮੋਤੀ ਖਾਂਦਾ ਸੀ, ਕਾਸ਼ ਕਿਤੇ ਸਾਨੂੰ ਵੀ ਇੱਕ ਇੱਕ ਮਿਲੇ ਤਾਂ ਸਾਡੀ ਵੀ ਕੋਈ 10 ਸਾਲ
ਬਿਲਕੁਲ ਜੀ, ਬਿਲਕੁਲ, ਬਿਲਕੁਲ, ਹਰ ਇੱਕ ਸੋਚਦਾ।
ਹੁਣ ਉਹਦੇ ਨਾਲ ਗਨਮੈਨ, ਕਿਹਨੇ ਦਿੱਤੇ?
ਹਾਂਜੀ।
ਪੰਜਾਬ ਦੇ ਲੋਕਾਂ ਨੇ।
ਹਾਂਜੀ।
ਪੈਨਸ਼ਨ, ਗੱਡੀਆਂ, ਪੰਜਾਬ ਦੇ ਲੋਕਾਂ ਦੀਆਂ।
ਬਿਲਕੁਲ ਜੀ। ਬਿਲਕੁਲ ਜੀ।
ਇੱਥੇ ਕੋਈ ਪਾਰਟੀ ਵਾਲਾ ਖੜਾ ਹੋਵੇ ਨਾ ਕੱਲ੍ਹ ਧੱਕਾ ਮਾਰ ਕੇ ਸਿੱਟ ਦੇ, ਮੈਨੂੰ ਵੱਟ ਨਾ ਮਾਰੋ।
ਜਿਹੜੀ ਸੱਚਾਈ।
ਨਹੀਂ, ਇਹ ਸੱਚੀ ਗੱਲ ਆ ਜੀ।
ਪਾਰਟੀ ਦੀ ਗੱਲ ਆ।
ਨਹੀਂ, ਕੋਈ ਗੱਲ।
ਹੁਣ ਉਹ ਬੰਦਾ ਸੁਖਬੀਰ ਬਾਦਲ ਬਚਪਨ ਤੋਂ ਰਿਹਾ। ਬਿਲਕੁਲ। ਅੱਜ ਸੁਖਬੀਰ ਬਾਦਲ ਦਾ ਮੁੰਡਾ ਕਹਵੇ, ਡੈਡੀ, ਹਾਂ, ਮੈਂ ਲੈਂਡ ਕਰੂਜ਼ਰ ਲੈਣੀ ਆ, ਵਾਹ।
ਤੇ ਇੱਥੇ ਬਹੁਤੇ ਬਾਪੂਆਂ ਨੂੰ ਤਾਂ ਮੇਰਿਆਂ ਨੂੰ ਇਹ ਨਹੀਂ ਪਤਾ ਵੀ ਲੈਂਡ ਕਰੂਜ਼ਰ ਹੈ ਕਿੰਨੇ ਦੀ ਆ।
ਹਾਂਜੀ, ਹਾਂਜੀ।
ਤੇ 2-2.5 ਕਰੋੜ ਰੁਪਏ ਦੀ ਆ।
ਬਿਲਕੁਲ ਜੀ, ਬਿਲਕੁਲ।
ਉਹਨੇ ਕਹਿਣਾ, ਗੱਲ ਕਿਹੜੀ ਕਰਦਾ ਪੁੱਤ, ਅੱਜੇ ਚੱਕ। ਉਹਨੇ ਚੱਕ ਕੇ ਲੈਂਡ ਕਰੂਜ਼ਰ ਦਵਾ ਦੇਣੀ ਆ। ਗੱਲ ਮਜ਼ਾਕ 'ਚ ਨਾ ਲਓ ਜੀ।
ਨਹੀਂ, ਸਹੀ ਗੱਲ ਹੈ ਜੀ।
ਹੁਣ ਇੱਧਰ ਖਾਨ ਦਾ ਪੁੱਤ ਆ, ਉਹ ਕਹਿੰਦਾ, ਬਾਪੂ ਯਾਰ ਮੈਂ ਜਾਨਾ ਬੜੀ ਦੂਰ ਆ ਤੇ ਮੈਨੂੰ ਜੇ ਤੂੰ ਮੋਟਰਸਾਈਕਲ ਲੈ ਜੇ।
ਹਾਂ।
ਉਹ ਕਹਿੰਦਾ, ਪੁੱਤ ਫਸਲ ਤਾਂ ਐਤਕੀਂ ਮਾੜੀ ਹੋ ਗਈ ਆ।
ਬਿਲਕੁਲ ਜੀ, ਬਿਲਕੁਲ।
ਤੇ ਤੂੰ ਐਂ ਕਰ ਵੀ ਤੈਨੂੰ 6 ਮਹੀਨੇ ਨੂੰ ਲੈ ਕੇ ਦੇਊਂਗਾ।
ਬਿਲਕੁਲ।
ਜਾਂ ਆੜ੍ਹਤੀਏ ਕੋਲ ਚੱਲਿਆ। ਹਾਂ। ਆੜ੍ਹਤੀਆਂ ਦਾ ਪੈਲੀ ਠੇਕਾ ਉਹਦੇ ਦੇ ਗਹਿਣੇ ਦੇ, ਪੈਸੇ ਬੜੇ ਜਾਂਦੇ ਨੇ, ਫਸਲ ਤਾਂ ਤੇਰੀ ਆਈ ਨਹੀਂ।
ਬਿਲਕੁਲ ਜੀ।
ਉਹਨੇ ਐਂ ਕਰਕੇ ਸਾਫਾ ਜਿਹਾ ਸੀ ਤੇ ਉਹਨੇ ਐਂ ਕਰਕੇ ਤੇ ਅੱਖਾਂ ਪੂੰਝ ਲਈਆਂ।
ਬਿਲਕੁਲ ਜੀ।
ਚੁੱਪ ਕਰਕੇ ਘਰੇ ਜਾਂਦਾ ਰਿਹਾ।
ਬਿਲਕੁਲ।
ਮੁੰਡੇ ਨੂੰ ਆਂਹਦਾ, ਪੁੱਤ ਮੇਰੀ ਖੈਰ ਇੱਕ ਵਾਰੀ ਰਹਿਮ ਤਾਂ ਕਰ।
ਜੀ।
ਚਲੋ।